ਨੇਵੇਂ 358 ਨਾ ਸਤਪਾਲ ਸਿੰਘ ਹੈ ਜੀ ਸਤਪਾਲ ਸਿੰਘ ਜੀ ਅੱਜ ਕਿਹੜੀ ਕੁਸਲ ਲੱਗਾਇਆ ਜੀ ਅੱਜ ਜੀ ਮੈਂ 1509 ਲੈ ਕੇ ਆਇਆ ਜੀ ਕੀ ਰੇਟ ਲੱਗਾ ਜੀ ਮੇਰਾ ਜਿਹੜਾ ਲੱਗਾ ਉਹ 2970 ਰੁਪਏ ਜਿਹੜਾ ਉਹ ਰੇਟ ਲੱਗਾ ਜੀ ਤੇ ਪਿਛਲੀ ਵਾਰ ਕੀ ਦੇ ਰਹੀ ਕਦੇ ਅਸਮਰੇ ਕਿੰਨਾ ਰੇਟ ਪਿਛਲੇ ਸਾਲ ਨਾਲੋਂ ਮਤਲਬ ਕਹਿ ਲਓ ਤੇ 4-500 ਰੁਪਇਆ ਜਿਹੜਾ ਰੇਟ ਆ ਉਹ ਐਕਾ ਮਤਲਬ ਵਾਧਿਆ ਪਿਛੇ ਝਾੜ ਕਿੰਨਾ ਜੀ ਲੱਗ ਝਾੜ ਥੋੜਾ ਜਿਹਾ ਮਤਲਬ ਜਿਹੜਾ ਜਿਹੜਾ بارشਾਂ ਦਾ ਕਾਰਨ ਕਰਕੇ ਆਲ ਓਵਰ ਜਿਹੜਾ ਝਾੜ ਆ ਉਹ ਮਤਲਬ ਖੇਤੀ ਦਾ ਸਾਰੀ ਦਾ ਘਟਿਆ ਉਹਦਾ ਕਾਰਨ ਇਹ ਹੁੰਦਾ ਵੀ ਜਦੋਂ ਝੋਨਾ ਬੂਰ ਦੇ ਉੱਤੇ ਆਉਂਦਾ ਨਾ ਤੇ ਬੂਰ ਦੇ ਉੱਤੇ ਜਦੋਂ ਝੋਨਾ ਤੇ بارش ਹੁੰਦੀ ਤੇ ਬੂਰ ਝਟ ਜਾਂਦਾ ਤੇ ਫਿਰ ਉਹਦੇ ਨਾਲ ਝਾੜ ਜਿਹੜਾ ਉਹ ਜ਼ਰੂਰੀ ਗੱਲ ਹੁੰਦੀ ਆ ਵੀ ਜਿੰਨੀ ਮਰਜ਼ੀ ਤੁਸੀਂ ਸਪਰੇਆ ਕਰ ਲਓ ਉਹ ਝਾੜ ਘਟਣਾ ਹੀ ਹੁੰਦਾ ਮੰਡੀ ਦੇ ਵਿੱਚ ਵਿਵਸਥਾ ਕਿਹੋ ਜੀ ਆ ਆਰਟੀਓ ਦੇ ਲੋਕ ਦੇਖੋ ਮੈਂ ਜਿਹੜੀ ਵਿਵਸਥਾ ਵੇਖ ਰਿਹਾ ਪਿਛਲੇ ਸਾਲ ਨਾਲੋਂ ਕਾਫੀ ਜਿਹੜੀ ਆ ਬਿਹਤਰ ਹੋਈ ਆ ਇੱਕ ਤੇ ਪਿਛਲੇ ਸਾਲ ਨਾਲੋਂ ਲਾਈਟਾਂ ਦੀ ਜਿਹੜੀ ਆ ਮਤਲਬ ਬਹੁਤ ਲੱਗੀਆਂ ਮੰਡੀ ਦੇ ਵਿੱਚ ਚਾਨਣ ਵਾਸਤੇ ਪਾਣੀ ਦੀ ਸਹੂਲਤ ਹੈਗੀ ਆ ਹੋਰ ਵੀ ਜਿੱਦਾਂ ਸਭ ਤੋਂ ਵਧੀਆ ਇਹਨਾਂ ਨੇ ਜਿਹੜੀ ਆ ਆਰਟੀਓ ਐਸੋਸੀਏਸ਼ਨ ਐ ਜਿਹੜੀ ਉਹਨੇ ਸਭ ਤੋਂ ਵਧੀਆ ਇਹ ਕੰਮ ਕੀਤਾ कि ਜਿਹੜਾ 4 ਵਜੇ ਤੱਕ ਬਾਅਦ ਕੋਈ ਵੀ ਟਰਾਲੀ ਜਿਹੜੀ ਆ ਜ਼ਿੰਮੇਦਾਰ ਸੀ ਆ ਐਂਟਰ ਨਹੀਂ ਹੋ ਸਕਦੀ ਉਹਦੇ ਨਾਲ ਫਾਇਦਾ ਇਹ ਹੁੰਦਾ ਵਾ ਵੀ ਜਿਹੜਾ ਮਜ਼ਦੂਰ ਵਰਕ ਹੁੰਦਾ ਉਹਨੂੰ ਵੀ ਫਾਇਦਾ ਹੁੰਦਾ ਤੇ ਜ਼ਿੰਮੇਦਾਰ ਨੂੰ ਫਾਇਦਾ ਹੁੰਦਾ ਇੱਕ ਤੇ ਜਾਮ ਨਹੀਂ ਲੱਗਦਾ ਦੂਸਰਾ ਉਹਦੀ ਜਿਹੜੀ ਫਸਲ ਹੁੰਦੀ ਉਹਦੀ ਛਣਾਈ ਤੇ ਤਲਾਈ ਜਿਹੜੀ ਆ ਉਹ ਮਤਲਬ ਛੇਤੀ ਹੋ ਜਾਂਦੀ ਆ ਜਿੱਦਾਂ ਮੈਂ ਸਵੇਰੇ ਲਗਭਗ 7:00 ਵਜੇ 7:30 ਦੇ ਵਿੱਚ ਮੰਡੀ 'ਚ ਪਹੁੰਚਾ ਤੇ ਮੇਰੀ ਜਿਹੜੀ ਆ ਉਹ ਜਿਹੜੇ 1509 ਆ ਉਹ ਮੈਂ ਜੋਕੇ ਤੇ ਵਾਪਸ ਜਾਣ ਦੀ ਤਿਆਰੀ ਆ ਇਹ ਸਭ ਤੋਂ ਵਧੀਆ ਜਿਹੜਾ ਫੈਸਲਾ ਇਹਨਾਂ ਨੇ ਆਰਟੀ ਅਸੋਸੀਏਸ਼ਨ ਨੇ ਕੀਤਾ ਇਹ ਵਧੀਆ ਤੇ ਪਾਣੀ ਛਾਂ ਦਾ ਪਾਣੀ ਪੀਣ ਦਾ ਵੀ ਅਰੇਂਜਮੈਂਟ ਛਾਂ ਦੀ ਥੋੜੀ ਜੀ ਜੇ ਮਤਲਬ ਕਹਿ ਲਵਾਂ ਤੇ ਮਤਲਬ ਕਈ ਫੜਾਂ ਦੇ ਵਿੱਚ ਪ੍ਰੋਬਲਮ ਜ਼ਰੂਰ ਆ ਗਈ ਆ ਤੇ ਉਹ ਵੀ ਮੈਂ ਮਤਲਬ ਜਿਹੜੇ ਸਾਡੇ ਮਤਲਬ ਪ੍ਰਧਾਨ ਨੇ ਹੁਣ ਜਿਹੜੇ ਤੁਹਾਡੇ ਇੱਥੇ ਅਸੋਸੀਏਸ਼ਨ ਦੇ ਸੁਨੀਲ ਜੀ ਇਹਨਾਂ ਨੂੰ ਵੀ ਅੱਗੇ ਵੀ ਅਸੀਂ ਇੱਕ ਦੋ ਵਾਰ ਰਿਕਵੈਸਟ ਕੀਤੀ ਆ ਵੀ ਮਤਲਬ ਤੁਸੀਂ ਥੋੜਾ ਜਿਆਦਾ ਮਤਲਬ ਛਾਂ ਦਾ ਥੋੜਾ ਇੱਕ ਤਰੀਕੇ ਪ੍ਰਬੰਧ ਕੀਤਾ ਜਾਵੇ ਇਹ ਮੇਰਾ ਖਿਆਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਇਹਦੇ ਵਾਸਤੇ ਵੀ ਧਿਆਨ ਦੇਣ ਕਿ ਮੈਂ ਪਿੰਡ ਨਵਾਕੋੜ ਦਾ ਰਹਿਣ ਵਾਲਾ ਸਰ ਕਿਸ ਤਰ੍ਹਾਂ ਮੰਡੀ ਦੇ ਵਿੱਚ ਅਰੇਂਜਮੈਂਟ ਜਿੱਦਾਂ ਵੀ ਦੇਖ ਸਕਦੇ ਆ ਏਅਰ ਕੀ ਮੰਡੀ ਦਾ ਅਰੇਂਜਮੈਂਟ ਬਹੁਤ ਹੀ ਵਧੀਆ ਹੈ ਅੱਗੇ ਨਾਲ ਬਹੁਤ ਹੀ ਜ਼ਿਆਦਾ ਫਰਕ ਪਿਆ ਹੈਗਾ ਅੱਗੇ ਨਾਲ ਕਿਹੜੀ ਚੀਜ਼ ਦਾ ਫਰਕ ਬਹੁਤ ਜ਼ਿਆਦਾ ਜਿੱਦਾਂ ਕੀ ਆਪਣਾ ਪਾਣੀ ਦਾ ਅਰੇਂਜਮੈਂਟ ਬਹੁਤ ਵਧੀਆ ਨਾਲ ਰੇਟ ਬਹੁਤ ਵਧੀਆ ਆਇਆ ਕਿ ਮਿਲਿਆ ਨਾਲ ਸਾਰਾ ਕੁਝ ਦਾ ਸਹੂਲਤ ਸਾਰੀ ਕੁਝ ਲੱਗਿਆ ਨਹੀਂ 1500 9 ਲੱਗਿਆ ਕੀ ਭਾਅ ਲੱਗਾ ਏਅਰ ਕੀ ਹਾਟਾ ਲੱਗਾ 2930 ਰੁਪਏ ਹਾਂਜੀ ਤੇ ਖੋਜੇ ਤੁਸੀਂ ਆਪਣੇ ਭਾਅ ਤੋਂ ਹਾਂਜੀ ਬਹੁਤ ਵਧੀਆ ਭਾਅ ਚ 4 ਰਾਇਰ ਕੀ ਥੋੜਾ ਜਿਹਾ ਜਿੱਦਾਂ ਕਿ ਮੀਂਹ ਕਰਕੇ ਥੋੜਾ ਜਿਹਾ ਘਾਟੀ ਆ ਅੱਗੇ ਨਾਲੋਂ ਉਦਾਂ ਬਾਕੀ ਰੇਡ ਰੂਟ ਬਹੁਤ ਵਧੀਆ ਲੱਗਾ ਆਪਣਾ ਠੀਕ ਹੈ ਜਰਾਂ ਸਿੰਘ ਕਿੱਥੋਂ ਆਏ ਜੀ ਅੱਛਾ ਜੀ ਵਡੀ ਤੋਂ ਬਾਬੂ ਜੀ ਕਿਹੜੀ ਫਸਲ ਲਾ ਗਿਆ ਜੀ ਝੋਨਾ ਲੈ ਕੇ ਆਏ 1509 ਬਾਬੂ ਜੀ ਕੀ ਰੇਟ ਲੱਗਾ ਅੱਜ ਕੁਛ ਨਹੀਂ ਅੱਜ 4 ਵਜੇ ਤੇ ਬੈਠੇ ਨਾ ਕੋਈ ਆਰਤੀ ਆਇਆ ਤੇ ਨਾ ਕੋਈ ਆਇਆ ਪੱਲੇਦਾਰ ਛਾਨਣ ਵਾਲਾ ਤੇ ਨਾ ਕੋਈ ਬੋਲੀ ਵਾਲਾ ਤੇ 12 ਘੰਟੇ ਜਾਂ 13 ਘੰਟੇ ਹੋ ਗਏ 85 ਸਾਲ ਦੀ ਉਮਰ ਆ ਤੇ ਸਾਡੇ ਨਗਰਿਆ ਉਹ ਵੀ ਅਸਲ ਛਾੜ ਕੇ ਨਿਕਲਿਆ ਛਾੜ ਰੱਖਾ ਕਾਟ ਗਿਆ ਉਹ ਕੀ ਕੰਮ ਬਰਸਾਤਾ ਹੋਈਆਂ ਬਰਸਾਤਾ ਨੇ ਮਾਰ ਪਾਈਆਂ ਪੱਤਰ ਪੈ ਗਈ ਦੂਸਰੇ ਨੰਬਰ ਦੇ ਉੱਤੇ ਇੱਕ ਹੋਰ ਮਾਰ ਪਈ ਜਿੰਦਾਦ ਉਹ ਇਹ ਭਈਆ ਵੀ ਜਿਹੜੀ ਰੇਡ ਦੀ ਕੰਪੇਨ ਦੀ ਵਾਢੀ ਆ ਉਹ 3000 ਤੇ 2000 ਤੋਂ 5000 ਹੋ ਗਏ 5000 ਰੁਪਏ ਏਡਾ ਵੱਡਾ ਨੁਕਸਾਨ ਤਿੰਨ ਨੁਕਸਾਨ ਇੱਕ ਤੀਰ ਤੇ ਤਿੰਨ ਨਿਸ਼ਾਨ ਹੋਏ ਜਿਹੜਾ ਝੋਨੇ ਦੀ ਜਿਹੜਾ 1500 ਉਹ ਪਿਛਲੀ ਵਾਰੀ ਰੇਟ ਕੀ ਦੀ ਹਲਕੀ ਰੇਟ ਹੈਗਾ ਉਹ 3400 ਨੂੰ ਵੇਚ ਗਿਆ ਹਾਂ ਤੇ ਐਰਕਾਨ ਜਿਹੜਾ ਵਾ ਇੱਕ ਬੰਨੇ ਤੇ ਘਟ ਗਿਆ ਵਾ ਤੇ ਦੂਜੇ ਬੰਨੇ ਰੇਟ ਡਿੱਗ ਗਿਆ ਤੇ ਫਸਲ ਤੇ ਮੋਚੇ ਦਾ ਦਾ ਕੀ ਕੰਮ ਕੀ ਹੈ ਮੋਚੇ ਰਹਿਗਾ ਉਹ ਪੂਰਾ ਹੋ ਗਿਆ ਜਾਂਦਾ ਵਾ ਬਰਸਾਤਾ ਰਹੀਆਂ ਵਾ ਤੇ ਮੌਸਮ ਠੰਡਾ ਉਹ ਨਹੀਂ ਜਾਣਦਾ ਕੋਈ ਸਰਕਾਰ ਦਾ ਜਿਹੜਾ ਰੇਟ ਹੈ ਉਹ ਕੱਲ ਸਪੀਅਰ ਸ਼ੁਰੂ ਹੋ ਰਹੀ ਆ ਉਹ ਰੇਟ ਕਿਹੜਾ ਇਹ ਤਾਂ ਸਰਕਾਰੀ ਰੇਟ ਕੋਈ ਨਹੀਂਗਾ ਇਹ ਪ੍ਰਾਈਵੇਟ ਨਹੀਂ ਜਿਹੜੀ ਕੱਲ ਸਰਕਾਰੀ ਰੇਟ ਸ਼ੁਰੂ ਹੋ ਉਹ ਦਾ ਨਹੀਂ ਉਹਦੇ ਬਾਰੇ ਨਹੀਂ ਪਤਾ ਪਸੀ ਆ ਜੀ ਮੈਂ ਪ੍ਰਧਾਨ ਆਰਟੀਸ ਅਸੋਸੀਏਸ਼ਨ ਜੰਡੇਲਾ ਕਰੂਆ ਜੀ ਸਰ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਗਏ ਮੰਡੀ ਦੇ ਵਿੱਚ ਦੇਖੋ ਮੰਡੀ ਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਗਈ ਥੋੜਾ ਜਿਹਾ ਕਿਸਾਨ ਨੂੰ ਆਪਣੇ ਝਾੜ ਤੋਂ ਦਿੱਕਤ ਆ ਰਹੀ ਆ ਰੇਟ ਪਿਛਲੇ ਸਾਲਾਂ ਤੋਂ ਬਹੁਤ ਵਧੀਆ ਵਿਕ ਰਹੇ ਆ ਜੀ ਤਕਰੀਬਨ 2800 ਤੋਂ ਲੈ ਕੇ ਤੇ 3100 ਰੁਪਿਆ ਭਾਅ ਆ ਇਦਾਂ ਜਿਹੜਾ ਮੰਡੀ ਦੇ ਵਿੱਚ ਤੇ ਜੀਮੀਦਾਰ ਭਾਅ ਤੋਂ ਦੇਖੋ ਸ਼ਿਆ ਨੇਕੀ ਦੀ ਗੱਲ ਆ ਵੀ ਰੱਬ ਅਗੇ ਕਿਹਦਾ ਜੋਰ ਆ ਝਾੜ ਥੋੜਾ بارش ਕਰਕੇ ਕਟ ਗਿਆ ਜੀ ਬਾਕੀ ਅਰੇਂਜਮੈਂਟ ਠੀਕ ਆ ਜੀ ਪਾਣੀ ਦਾ ਸਾਡੇ ਅਰੇਂਜਮੈਂਟ ਵਧੀਆ ਤਿੰਨ ਵਾਟਰ ਕੁਲਰ ਸਾਨੂੰ ਨਵੇਂ ਮਿਲੇ ਆ ਜੀ ਇੱਕ ਸਾਡੀ ਐਸੋਸੀਏਸ਼ਨ ਵੱਲੋਂ ਇੱਕ ਬਿੱਟੂ ਮੱਲੀ ਜੀ ਐਮਕੇ ਰੋਡ ਲਾਈਨ ਦੇ ਮਾਲਕ ਉਹਨਾਂ ਨੇ ਕਿਸਾਨਾਂ ਦੀ ਸੇਵਾ ਵਾਸਤੇ ਦਿੱਤਾ ਇੱਕ ਮਾਰਕੀਟ ਸਟਾਫ ਨੇ ਆਪਣੇ ਵੱਲੋਂ ਦਿੱਤਾ ਜੀ ਸਰ ਸ਼ਾਂ ਦਾ ਕਿਦਾਂ ਅਰੇਂਜਮੈਂਟ ਪਰ ਸ਼ਾਂ ਦਾ ਕੋਈ ਨਿਯਮ ਨਹੀਂ ਜਿਹਦੇ ਵਿੱਚ ਵੇਖੋ ਮੈਂ ਹੋਵੇ ਗਲ ਝੂਠੀ ਗੱਲ ਕਰਾਂਗੇ ਬਹੁਤ ਵਧੀਆ ਅਰੇਂਜਮੈਂਟ ਆ ਮਾਰਕੀਟ ਕਮੇਟੀ ਮਹਿਮਾਨ ਸਾਨੂੰ ਕਿਸਾਨਾਂ ਨੂੰ ਬੈਠਣ ਵਾਸਤੇ ਥਾਂ ਨਹੀਂ ਦਿੰਦਾ ਉਹ ਕਹਿੰਦੀ ਆ ਕਿ ਜੇ ਤੁਸੀਂ ਕੋਈ ਸ਼ਾਨ ਬਣਾਉਂਦੇ ਜਿੱਦਾਂ ਦੇਖੋ ਇੱਥੇ ਸ਼ਾਨ ਚਾਹੀਦੀ ਇੱਕ ਬਣਨੀ ਜਿਹਦੇ ਵਿੱਚ ਪੱਖਾ ਲੱਗਾ ਹੋਵੇ ਆੜ ਜ਼ਿੰਮੇਦਾਰ ਬੈਠ ਸਕਦਾ ਹੋਵੇ ਜ਼ਿੰਮੇਦਾਰ ਨੂੰ ਫੜ ਚ ਪੈਣਾ ਤਾਂ ਜ਼ਰੂਰੀ ਹੈ ਕਿ ਉਹਦਾ ਜਿੰਸੇ ਤੇ ਪਈ ਆ ਵੀ ਚੋਰੀ ਜਿ ਕਰੀ ਨਾ ਹੋਵੇ ਲੇਕਿਨ ਮਾਰਕੀਟ ਕਮੇਟੀ ਨੂੰ ਨਿਯਾਜ ਕਬਜ਼ਾ ਕਹਿੰਦੀ ਕਿ ਤੂੰ ਨਿਯਾਜ ਕਬਜ਼ਾ ਕੀਤਾ ਇਹ ਕਹਿ ਕੇ ਪਹਿਲਾਂ ਸ਼ੰਨਾ ਕੇ ਟਾਈਮ ਤੇ ਹੁੰਦੀਆਂ ਸੀ ਇਹਨ ਪਰ ਕੋਈ ਸ਼ਾਨਦਾਰ ਅਰੇਂਜਮੈਂਟ ਨਹੀਂ ਹੈਗਾ ਸਰਕਾਰ ਵੱਲੋਂ ਕੋਈ ਸਰ ਰੇਟ ਕੀ ਲੱਗ ਰਿਹਾ ਇਸ ਟਾਈਮ ਤੇ ਪਸੰਦ 31 ਰੁਪਏ ਉੱਪਰ ਭਾਵ ਆ ਜੀ ਤਕਰੀਬਨ 2800 ਤੋਂ ਲੈ ਕੇ ਤੇ ਕਈ ਕਿਸਾਨ ਕਹਿੰਦੇ ਘੱਟ ਰੇਟ ਲੱਗ ਰਿਹਾ ਕੀ ਚੱਕਰ ਦੇਖੋ ਕਿਸਾਨ ਦੀ ਫਤਿਹ ਜਿੰਨਾ ਵੀ ਰੇਟ ਵਟਾ ਜਾਵੇ ਉਹ ਘੱਟ ਆ ਜੀ ਦੇਖੋ ਇਹ ਮਿਹਨਤ ਦਾ ਕੋਈ ਮੁੱਲ ਨਹੀਂ ਇਹਨਾਂ ਦੀ ਜਿੰਨੀ ਇਹ ਮਿਹਨਤ ਕਰਦੇ ਆ ਤੁਹਾਨੂੰ ਪਤਾ ਖਾਦਾਂ ਦੇ ਰੇਟ ਵਧ ਗਏ ਆ ਦਵਾਈਆਂ ਦੇ ਵਧ ਗਏ ਆ ਠੇਕਾ ਵੀ ਵਧ ਗਿਆ ਕਿਸਾਨਾਂ ਦਾ ਕੋਈ ਮੁੱਲ ਨਹੀਂ ਦੇ ਇਹਨਾਂ ਦਾ ਕੋਈ ਮੁੱਲ ਨਹੀਂ ਦੇਖੀ ਨਾ ਪੀਲੇ ਥਾਲ ਦੇ ਹਿਸਾਬ ਨਾਲ ਇਹ ਠੀਕ ਹੈ ਜੀ ਕਿਸਾਨਾਂ ਨੂੰ ਕੀ ਉਦੇਸ਼ ਆ ਵੀ ਕਿਸ ਤਰ੍ਹਾਂ ਦੀ ਫਸਲ ਲੈ ਕੇ ਆਉਣ ਤੁਹਾਨੂੰ ਜਿਹੜਾ ਪਰੇਸ਼ਾਨੀ ਨਾ ਆਵੇ ਕਿਸਾਨ ਨੂੰ ਕਿਸਾਨਾਂ ਦੀ ਜਿਹੜੀ ਕੁਆਲਿਟੀ ਆ ਜੀ ਉਹ ਦੇਖੋ ਥੋੜੀ ਜੀ ਮਾਰਿਆ ਰੱਬ ਵੱਲੋਂ ਬਾਕੀ ਕੁਆਲਿਟੀ ਆਲ ਓਵਰ ਚੰਗੀ ਆ ਅਸੀਂ ਕਿਸਾਨਾਂ ਨੂੰ ਸਿਰਫ ਇੱਕੋ ਅਪੀਲ ਕਰਦੇ ਆ ਕਿ ਕਾਲੇ ਨਾ ਪਾਓ ਆਰਾਮ ਤਲਬੀ ਦਾ ਫਸਲ ਲੈ ਆਓ ਦੇਖੋ ਉੱਥੇ 2 ਲੱਖ ਬੋਰੀ ਦੀ ਰਾਇਵਲਾ ਜਣਾਲੇ ਦੇ ਵਿੱਚ ਅੱਜ ਅੰਬਰ ਸਾਹ 3 3 ਦੀ ਰਾਇਵਲਾ ਜੀ ਦੇਖੋ ਇਹ 2 ਲੱਖ ਬੋਰੀ ਮਾਲ ਵੇਚਣਾ ਸਾਂਭਣਾ ਇੱਕ ਦਿਨ ਦੇ ਵਿੱਚ ਬਹੁਤ ਇੰਦੀ ਫਸਲਾਂ ਉੰਦੀ ਉਮੀਦ ਆ ਕਿ ਕਿਸਾਨਾਂ ਨੂੰ ਇਹੋ ਬੇਨਤੀ ਕਰਦੇ ਆ ਕਿ ਆਮ ਤਲਬੀ ਦਾ ਮਾਲ ਵੜਾਓ ਕੋਈ ਗੱਲ ਨਹੀਂ ਇੱਥੇ ਮੰੰਦਾ ਕੋਈ ਨਹੀਂਗਾ ਤੇ ਸਾਡੀ ਇਹ ਅਪੀਲ ਆ ਕਿ ਹੌਲੀ ਮਾਲ ਵੜਾਇਆ ਜਾਵੇ ਮੰਡੀ ਵਿੱਚ ਕੈਮਰਿਆਂ ਦਾ ਕੀ ਇੰਤਿਆਮ ਕਰ ਕੋਈ ਚੋਰੀ ਕਰੀ ਦਾ ਕੋਈ ਡਰ ਬਕੀ ਹੈ ਕੋਈ ਸੀ ਜੀ ਚਲੋ ਮੈਂ 1 ਈਪ੍ਰੈਲ ਨੂੰ ਪ੍ਰਧਾਨ ਚੁਣਿਆ ਗਿਆ ਜੀ ਸਾਡੀ ਆੜਤੀ ਇਸੇ ਸ਼ੁਰੂ ਮੰਨੋ ਫੈਸਲਾ ਆਇਆ ਜੀ ਅਸੀਂ ਲਗਭਗ 45 ਕੈਮਰੇ ਸੋਲਰ ਵਾਲੇ ਜਿਹੜੇ 360 ਡਿਗਰੀ ਮੂਵ ਕਰਦੇ ਆ ਕਿਸਾਨਾਂ ਦੀ ਚੋਰੀ ਰੋਕਣ ਲਈ ਆੜਤੀਆਂ ਦੀ ਚੋਰੀ ਰੋਕਣ ਲਈ ਜਾਂ ਕਰਾਈਮ ਤੋਂ ਰੋਕਣ ਲਈ 45 ਕੈਮਰੇ ਲਾਉਣ ਲੱਗੇ ਆ ਜੀ ਮੰਡੀ ਦੇ ਵਿੱਚ ਜੋ ਅੱਜ ਸ਼ਾਮ ਤੋਂ ਸ਼ੁਰੂ ਹੋ ਜਾਣਗੇ ਲਗਭਗ ਆਉਣ ਵਾਲੇ 8 ਤੋਂ 10 ਦਿਨ ਦੇ ਵਿੱਚ ਉਹ ਕੈਮਰੇ ਕੰਪਲੀਟ ਹੋ ਜਾਣਗੇ ਹਰ ਫਾੜ ਦੇ ਉੱਤੇ ਤਿੰਨ ਚਾਰ ਕੈਮਰੇ ਲੱਗਣੇ ਆ ਚਾਰ ਚਾਰ ਕੈਮਰੇ ਲੱਗਣੇ ਆ ਜਿਨ੍ਹਾਂ ਕਿਸਾਨ ਦੀ ਜਾਂ ਆੜਤੀਏ ਦੀ ਜਾਂ ਕੋਈ ਵੀ ਹੋਰ ਤਰ੍ਹਾਂ ਦੀ ਚੋਰੀ ਨਹੀਂ ਹੋਊਗੀ ਤੇ ਬਾਕੀ ਸਿਕਿਉਰਟੀ ਗਾਰਡ ਸਾਡੇ 6 ਆ ਜੀ ਸਾਡੇ ਕੋਲ ਐਸੇ ਸ਼ਰਮਣ ਲੋ ਜਿਨ੍ਹਾਂ ਨੂੰ ਲਗਭਗ 3.5 ਲੱਖ ਰੁਪਏ ਤਨਖਾਹ ਆੜਤੀਏ ਜਿਹੜਾ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਭਰਦੀ ਆ ਜੀ ਉਹ ਮੰਦੇ ਦਿਨਾਂ ਦੇ ਵਿੱਚ ਵੀ ਇੱਥੇ ਰਹਿਣਗੇ ਜਦ ਹੋਂਦ ਭਈ ਹੁੰਦੀ ਆ ਉਦੋਂ ਵੀ ਸਿਕਿਉਰਟੀ ਕਰਨਗੇ ਤੇ ਅੱਜ ਕੱਲ ਵੀ ਗੇਟ ਤੇ ਕਿਸੇ ਨੂੰ ਪੁੱਛ ਕੇ ਜੇ ਬਾਹਰ ਜਾਣ ਦੇਣਗੇ ਕੌਣ ਕਿੱਥੇ ਜਾ ਰਿਹਾ ਕਿੱਥੋਂ ਆ ਰਿਹਾ ਐਵੇਂ ਹੀ ਦੱਸ ਦਿਓ ਠੀਕ ਆ